ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Welcome ਆ ਜੀ ਆਪਣੇ ਨਵੇਂ ਬਲੌਗ 'ਚ। ਅੱਜ ਦੇ ਬਲੌਗ 'ਚ ਦੱਸ ਰਹੇ ਹਾਂ ਆਪਾਂ ਅੱਜ ਮੱਕੀ ਦੀ ਕੰਡੀਸ਼ਨ ਤੇ ਵੀ ਕੀ ਕੰਡੀਸ਼ਨ ਆਪਣੀ ਮੱਕੀ ਦੀ ਅੱਜ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਤੇ ਬਾਕੀ ਤੁਹਾਨੂੰ ਮੱਕੀ ਦੀ ਕੰਡੀਸ਼ਨ ਦਿਖਾਉਣੇ ਆ ਕਿ ਕੀ ਆ ਗਈ। ਤੇ ਯੂਰੀਆ ਲੱਗਿਆ ਅੱਜ ਆਪਾਂ ਉਹ 'ਚ ਪਾਉਣ ਤੇ ਨਾਲੇ ਨਾਲ ਲੱਗਿਆ ਆਪਾਂ ਅੱਜ Pusa44 ਦੀ ਪਨੀਰੀ ਬੀਜਣ। ਤੇ ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਲਓ ਜੀ ਮਿੱਤਰੋ, ਚੱਕ ਲਿਆ ਤੇ ਨਾਲੇ ਯੂਰੀਆ ਪਾਉਣ ਵਾਸਤੇ ਘਰ ਤੋਂ। ਤੇ ਇਧਰ Pusa44 ਬੀਜ ਬੀਜਣ ਲੱਗਿਆ ਪਨੀਰੀ ਦਾ, ਕਿਉਂਕਿ ਆਪਾਂ ਸੰਗਰੂਰ ਏਰੀਆ ਨੂੰ 9 ਤਰੀਕ ਦਿੱਤੀ ਹੈਗੀ ਸਰਕਾਰ ਨੇ। ਪਨੀਰੀ ਬੀਜ ਦਾਂਗੇ, ਕਿਉਂਕਿ 25 ਤੋਂ 30 ਦਿਨਾਂ 'ਚ ਤਾਂ ਪਨੀਰੀ ਹੁੰਦੀ ਆ। ਪਨੀਰੀ ਆਪਾਂ ਮਹੀਨੇ ਕੁ ਦੇ ਮਨ 25-27 ਕੁ ਦਿਨਾਂ ਦੀ ਲਾਉਣੇ ਆਗੇ। ਤੇ ਬਾਹਲੀ ਪੱਕੜ ਜਿਹੀ ਹੋਵੇ ਫਿਰ ਬੂਝਾ ਵੀ ਨਹੀਂ ਮਾਰਦੀ। ਬਾਕੀ ਕਿੰਨੇ ਦਾ ਥਾਂ 'ਚ ਕਿੰਨਾ ਬੀਜ ਪਾਉਣੇ ਆਗੇ, ਇਹ ਤੁਹਾਨੂੰ ਦੱਸਦੇ ਆ। ਉੱਧਰ ਹੁਣ ਆਪਣੀਆਂ ਕਿਆਰੀਆਂ ਭਰੀ ਜਾਂਦੀਆਂ ਨੇਗੀਆਂ। Pusa44 ਦਾ ਬੀਜ ਬੀਜ ਦਿਆਂਗੇ, ਬਾਕੀ ਤੁਹਾਨੂੰ ਦੱਸ ਹੀ ਦਿੱਤਾ ਤਾਂ। ਲਓ ਜੀ ਭਰਾਵੋ, ਇੱਧਰ ਉਹ ਸੰਦ ਸਮੇਲਾ ਚੱਕ ਲਏ, ਰੋਜ਼ ਨਹੀਂ ਟਿਕਣ ਦਿੰਦੇ, ਸਬਜ਼ੀ ਨੂੰ ਫਲੀਆਂ ਲਾ ਜਾਂਦੇ ਨੇ ਰੋਜ਼। ਇੱਧਰ ਸਾਡਾ ਕਾਲਾ ਭਰਾ ਗੱਠੇ ਲੱਗਿਆ ਪਿਆ ਪੱਟਣ।
ਬਹੁਤ ਮੋਟੇ ਮੋਟੇ ਜੀ ਗੱਠੇ।
ਮੋਟੇ ਮੋਟੇ ਹੋਣੇ ਨੇ ਐਤਕੀ ਤਾਂ ਕਾਲੇ, ਗੱਠੇ ਚੰਗੇ ਨਿਕਲੇ ਨੇ ਹਨਾ?
ਗੱਠੇ ਪੂਰੇ ਮੋਟੇ। ਬਹਿ ਬਹਿ ਕਰਾਤਾ।
ਪੂਰੇ ਵਧੀਆ। ਨਹੀਂ, ਐਤਕੀ ਗੱਠੇ ਵਧੀਆ ਹੋਏ ਹੈਗੇ ਮੋਟੇ।
ਉਹਨਾਂ ਦਾ ਇਹ ਢਾਲੀ ਵਾਲਿਆਂ ਦਾ।
ਤਾਲੀਆਂ ਦਾ।
ਹਾਂ।
ਐਂ ਮੁੱਸ ਦਿੰਦੇ ਨੇ ਜੀ ਫਲੀਆਂ ਉੱਤੋਂ ਰੋਜ਼। ਇਹ ਸਬਜ਼ੀ ਫਿਰ ਹੁਣ ਆਲੇ ਦੁਆਲੇ ਟੈਂਬੜ ਲਿਆਇਆ ਚੱਕ ਕੇ ਘਰੋਂ ਟਰੈਕਟਰ ਤੇ। ਕੰਡਿਆਲੀ ਤਾਰ, ਕੰਡਿਆਲੀ ਤਾਰ ਲਾਉਣੇ ਆਲੇ ਦੁਆਲੇ, ਜੇ ਟਿਕਣਗੇ। ਕੇਰਾਂ ਤਾਂ ਰੋਕ ਦਿਆਂਗੇ ਜੇ ਰੁਕਣਗੇ। ਸਬਜ਼ੀ ਸਾਰੀ ਖਰਾਬ ਕਰ ਜਾਂਦੇ ਨੇ, ਜਿੱਥੇ ਕੇਰਾਂ ਮੂੰਹ ਜਿਹਾ ਲਾ ਜਾਂਦੇ ਨੇ, ਪਰ ਉੱਥੋਂ ਸੁੱਕ ਜਾਂਦਾ। ਹੁਣ ਆਲੇ ਦੁਆਲੇ ਇਹਦੇ ਆਲੇ ਟੈਂਬੜ ਕੱਢ ਤੇ ਬਸ ਐਂ। ਆਲੇ ਦੁਆਲੇ ਟੈਂਬੜ ਕੱਢ ਕੇ ਮਤਲਬ ਲੱਕੜ ਦੇ ਤਾਰ ਫੇਰਾਂਗੇ। ਦੇਖਦੇ ਆਂ ਵੀ ਰੁਕਦੇ ਆ, ਅਵਲ ਰੁਕਣੇ ਚਾਹੀਦੇ ਆ ਜਾਂ ਕੰਡਿਆਲੀ ਤਾਰ ਨਾਲ ਰੁਕ ਜਾਂਦੇ ਹੈਗੇ। ਲਓ ਜੀ, ਨਦੀਨਾਂ ਤੋਂ ਆਪਾਂ ਨੇ ਨਾ ਪਨੀਰੀ ਦੇ ਵਿੱਚ ਪਾਣੀ ਭਰ ਕੇ ਪਹਿਲਾਂ ਜਿਹੜੀਆਂ ਕਿਆਰੀਆਂ ਨੇ, ਪਹਿਲਾਂ ਉਹਦੇ ਵਿੱਚ ਪਾਣੀ ਭਰ ਕੇ ਤੇ ਨਦੀਨਾਂ ਤੋਂ ਆਪਾਂ ਨੇ ਆਹ ਦਵਾਈ ਪਾਈ ਹੈਗੀ, ਕਮਾਂਡੋ ਨਾਮ ਹੈ ਇਹਦਾ, ਤੇ ਸਾਲਟ ਹੈਗਾ ਇਹਦੇ ਵਿੱਚ ਪੈਰਾਜ਼ੋ ਸਲਫਿਊਰਨ ਇਥਾਈਲ 10% ਆਉਂਦਾ ਜਿਹੜਾ ਇਹ WP ਦੇ ਵਿੱਚ, ਇਹ ਸਾਲਟ ਆ ਇਹਦੇ ਵਿੱਚ। ਤੇ ਇਹਨੂੰ ਆਪਾਂ ਨਾ ਮਿੱਟੀ ਦੇ ਵਿੱਚ ਰਲਾ ਕੇ ਵੀ ਛਿੱਟਾ ਮਾਰ ਸਕਦੇ ਹਾਂ ਪਾਣੀ ਭਰ ਕੇ, ਜਿਵੇਂ ਕਿਆਰੀਆਂ 'ਚ, ਜਿਵੇਂ ਤੁਸੀਂ ਦੇਖ ਰਹੇ ਹੋਵੋਗੇ। ਤੇ ਨਹੀਂ ਪੰਪ ਦੇ ਵਿੱਚ ਪਾਣੀ ਦੇ ਵਿੱਚ ਘੋਲ ਕਰਕੇ ਵੀ ਆਪਾਂ ਜੇ ਮਤਲਬ ਛੁਟਕਾਰਾ ਛਿੱਟਾ ਦੇ ਸਕਦੇ ਹਾਂ, ਵਿੱਚ ਛਿੜਕਾਅ ਕਰ ਸਕਦੇ ਹਾਂਗੇ ਕਿਆਰੀ ਦੇ ਵਿੱਚ ਪਾਣੀ ਭਰ ਕੇ, ਜਿੱਦਾਂ ਤੁਸੀਂ ਦੇਖ ਰਹੇ ਹੋਵੋਗੇ। ਤੇ ਇਹਦੇ ਨਾਲ ਆਪਣਾ ਨਾ ਨਦੀਨ ਨਹੀਂ ਹਰਦੇ ਕਿਆਰੀਆਂ ਦੇ ਵਿੱਚ, ਨਹੀਂ ਨਦੀਨ ਜ਼ਿਆਦਾ ਹੋ ਜਾਣ ਤੇ ਆਪਾਂ ਨੂੰ ਫਿਰ ਇਹ ਅੱਗੇ ਜਦ ਆਪਾਂ ਝੋਨਾ ਲਾਉਣਾ ਉਹਦੇ ਨਾਲ ਹੀ ਲੱਗ ਜਾਂਦੇ ਨੇਗੇ ਤੇ ਬਹੁਤ ਜ਼ਿਆਦਾ ਆਪਾਂ ਨੂੰ ਪ੍ਰੋਬਲਮ ਆਉਂਦੀ ਆ। ਤੇ ਇਸੇ ਕਰਕੇ ਆਪਾਂ ਇਹ ਨਦੀਨ ਨਾਸ਼ਕ ਵਰਤ ਸਕਦੇ ਹਾਂ। 9 ਵਿਸਵੇ ਥਾਂ ਇਹ 'ਚ ਪਾਤਾ ਆਪਾਂ ਨੇ 27 ਕਿਲੋ ਵੀ ਪੂਸਾ 44 ਦਾ ਤੇ 3 ਕਿਲੋ ਵਿਸਵੇ ਦੇ ਹਿਸਾਬ ਨਾਲ ਵੀ ਪਾਤਾ ਇਹ 'ਚ। ਤੇ 3 ਕਿਲੋ ਵਿਸਵੇ ਦਾ ਪਾਤਾ ਵੀ ਨਾ, 3 ਕਿਲੋ ਨਾਲ ਇੱਕ ਵਿਸਵੇ ਦੇ ਨਾਲ 1 ਏਕੜ ਲੱਗ ਜਾਂਦਾ ਪੂਰਾ ਸਹੀ। 3 ਕਿਲੋ ਬੀ ਨਾਲ ਇੱਕ ਵਿਸਵਾ ਤੇ 1 ਕਿੱਲਾ ਮਤਲਬ ਪਨੀਰੀ ਪੁੱਟ ਕੇ ਝੋਨਾ ਲੱਗ ਜਾਂਦਾ। ਤੇ ਇੱਧਰ ਇੱਕ ਕਿਆਰੀ ਇੱਧਰ ਅਲੱਗ ਤੋਂ ਕਰੀ ਤੀ ਆਪਾਂ ਨੇ, ਤੇ ਇਹ ਥੋੜ੍ਹੀ ਆਪਾਂ ਲੇਟ ਮਤਲਬ ਵੀ ਭਿਉਂਤੀ ਹੋਈ ਸੀ ਪਾਣੀ ਨੂੰ। ਤੇ ਇੱਧਰਲੀ ਜਿਹੜੀ ਆਹ ਪਨੀਰੀ ਨੂੰ ਤਾਂ ਹੋ ਗਏ 2-3 ਦਿਨ ਭਿਉਂਤੀ ਨੂੰ, ਤੇ ਇੱਧਰਲੀ ਨੂੰ ਹੈ ਤੇ ਹੁਣ ਭਿਉਂਤੀ ਸੀ ਇਹ ਇੱਕ ਦਿਨ ਲੇਟ, ਕਿਉਂਕਿ ਪਨੀਰੀ ਫਿਰ ਬਾਹਲੀ ਪੱਕ ਜਾਂਦੀ ਆ ਲਾਉਂਦੇ ਲਾਉਂਦੇ ਨਾ, ਫਿਰ ਬੂਝਾ ਘੱਟ ਮਾਰਦੀ ਆ। ਇਹਦੇ ਕਰਕੇ ਇਹ 4 ਵਿਸਵੇ ਤੋਂ ਇਹ ਅੱਡ ਬੀਜੇ ਆਪਾਂ ਨੇ, ਠੀਕ ਆ। ਤੇ ਆਹ 9 ਵਿਸਵੇ ਤੋਂ ਇੱਧਰ ਆ, ਇਹ ਥੋੜ੍ਹਾ ਗੇਤਾ ਹੋ ਗਿਆ ਤੇ ਮਤਲਬ ਇਹਨੂੰ 2-3 ਦਿਨ ਭਿਉਂਤੀ ਨੂੰ ਹੋ ਗਏ ਸੀਗੇ। ਇਹ ਪਹਿਲਾਂ ਲੱਗ ਜਾਂਗੇ ਆਪਾਂ 9 ਤਰੀਕ ਤੋਂ, 8-9 ਤਰੀਕ ਤੋਂ ਲਾਉਣ, ਕਿਉਂਕਿ ਸਰਕਾਰ ਨੇ 9 ਤਰੀਕ ਨੂੰ ਲਾਈਟ ਦੀ ਆਪਾਂ ਨੂੰ ਤਰੀਕ ਦਿੱਤੀ ਆ ਸੰਗਰੂਰ ਜ਼ਿਲ੍ਹੇ 'ਚ। ਤੇ ਬਾਕੀ ਜਿਵੇਂ ਜਿਵੇਂ ਪਨੀਰੀ ਦੀ ਕੰਡੀਸ਼ਨ ਹੁੰਦੀ ਜਾਊਗੀ, ਤੁਹਾਨੂੰ ਆਪਾਂ ਅਗਲੇ ਬਲੌਗ 'ਚ ਦਿਖਾਵਾਂਗੇ। ਹੁਣ ਚੱਲਦੇ ਹਾਂ ਆਪਾਂ ਪਾਉਣੇ ਆ ਮੱਕੀ 'ਚ ਰੇਹ, ਤੁਹਾਨੂੰ ਮੱਕੀ ਦੀ ਕੰਡੀਸ਼ਨ ਦਿਖਾਉਣੇ ਆ ਤੇ ਕਿੰਨਾ ਰੇਹ ਰੂ ਪਾਉਣੇ ਆ ਮੱਕੀ, ਤੁਹਾਨੂੰ ਉਹ ਸਾਰਾ ਡਿਟੇਲ 'ਚ ਦਿਖਾਉਣੇ ਆਗੇ। ਲੈ ਜੀ ਭਰਾਵੋ, ਮੱਕੀ ਵਾਲੇ ਪਾਸੇ ਆ ਗਏ ਜੀ। ਹੁਣ ਆਪਾਂ ਲੱਗੇ ਪਏ ਨੇ ਆਪਣਾ ਬੰਦੇ ਰੇਹ ਪਾਉਣ। ਏਕੜ ਦੇ ਹਿਸਾਬ ਨਾਲ ਬੋਰੀ ਪਾਤੀ ਹੁਣ ਆਪਾਂ ਨੇ। ਤੇ ਬਾਕੀ ਤੁਹਾਨੂੰ ਮੱਕੀ ਦੀ ਕੰਡੀਸ਼ਨ ਦਿਖਾਉਣੇ ਆਪਾਂ ਹੁਣ। ਆਹ ਦੇਖੋ, ਦੇਖ ਲਓ, ਇਹ ਮੱਕੀ ਹੁਣ ਆਪਣੀ ਇਹ 10 ਤੋਂ 12 ਕੁ ਦਿਨਾਂ ਦੀ ਹੋ ਚੁੱਕੀ ਆ। 10-12 ਦਿਨਾਂ ਦੀ ਹੋ ਗਈ ਤੇ ਵਿੱਚ ਇਹਨੂੰ ਪਾਣੀ ਹੈਗਾ ਹੁਣ ਆਪਣਾ ਦੂਜਾ।
ਪਾਣੀ ਛੱਡਤਾ ਹੁਣ ਆਪਣੇ 'ਚ ਤੇ ਪਾਣੀ ਹੈਗਾ ਦੂਜਾ। ਤੇ ਇਸ ਤੋਂ ਬਾਅਦ ਹੁਣ ਪਾਣੀ ਲਾ ਕੇ ਇਹਦੇ ਉੱਤੇ ਕਰਾਂਗੇ ਆਪਾਂ ਸੁੰਡੀ ਵਾਲੀ ਤੇ ਘਾਟਾਂ ਵਾਲੀ ਸਪਰੇਅ। ਤੇ ਕੰਡੀਸ਼ਨ ਬਹੁਤ ਚੰਗੀ ਖੜੀ ਆ। ਬੀ ਹੈਗਾ ਆਪਣਾ ਇਹ 3033, 11 ਕੁ ਵਿੱਘੇ, ਮਤਲਬ 2.5 ਏਕੜਾਂ ਤੋਂ ਇੱਕ ਵਿੱਘਾ ਉੱਪਰ ਹੈ ਜਗ੍ਹਾ ਜਿਹੜੀ ਆਪਣੀ ਹੈ। ਮੱਕੀ ਦੀ ਕੰਡੀਸ਼ਨ ਵਧੀਆ ਚੰਗੀ ਖੜੀ ਆ। ਬਾਕੀ ਜਿਵੇਂ ਜਿਵੇਂ ਆਪਾਂ ਮੱਕੀ ਦੇ ਵਿੱਚ ਸਮਾਨ ਪਾਵਾਂਗੇ, ਉਸ ਨੂੰ ਆਪਾਂ ਦਿਖਾਈ ਚੱਲਾਂਗੇ। ਜੱਸੀ, ਜੱਸੀ ਓਏ, ਆਹ ਥੋੜੀ ਜਗ੍ਹਾ ਰਹਿੰਦੀ ਹੈਗੀ, ਇਹਦੇ ਵਿੱਚ ਪਾਈ ਜਾਈ ਮਾੜਾ ਜਿਹਾ। ਹਾਂ, ਥੋੜਾ ਜਿਹਾ ਪਾਣੀ ਆਪਾਂ ਛੱਡਤਾ ਜੀ ਦੂਜਾ ਕਰੀ। ਤੇ ਹੁਣ ਆਪਾਂ ਸੁੰਡੀ ਲਈ ਤੁਹਾਨੂੰ ਦੱਸਿਆ ਜਿਵੇਂ ਸਪਰੇਅ ਕਰਾਂਗੇ। ਤੇ ਬੀ 3033 ਆ ਤੁਹਾਨੂੰ ਜਿੱਦਾਂ ਦੱਸਿਆ। ਤੇ ਬਾਕੀ ਬਣੇ ਰਹੋ ਬਲੌਗ ਦੇ ਨਾਲ ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ।